ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ the mic report ਦੇ ਨਾਲ ਤੇ ਸਾਡੇ ਨਾਲ ਅੱਜ BKU ਕ੍ਰਾਂਤੀਕਾਰੀ ਦੇ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਮੌਜੂਦ ਨੇ। ਫੂਲ ਸਾਹਿਬ, ਜਿਹੜਾ ਕੇਂਦਰ ਸਰਕਾਰ ਆ ਗੱਲਬਾਤ ਦਾ ਕੋਈ ਦੌਰ ਨਹੀਂ ਜਾਰੀ ਕਰੀ ਤੇ ਟੱਸ ਤੋਂ ਮੱਸ ਨਹੀਂ ਹੋ ਰਹੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ ਨੂੰ?
ਦੇਖੋ ਜੀ, ਉਹ ਬਾਹਰੋਂ ਹੀ ਲੱਗਦਾ ਵੀ ਟਸ ਤੋਂ ਮਸ ਨਹੀਂ ਹੋ ਰਹੇ, ਅੰਦਰ ਉਹਨਾਂ ਦੀਆਂ ਚੂਲਾਂ ਹਿੱਲ ਰਹੀਆਂ ਨੇ। ਉਹਨਾਂ ਦੇ ਜਿਹੜੇ ਪਾਵੇ ਆ ਨਾ, ਉਹ ਹਿੱਲ ਰਹੇ ਆ ਉਹਦੇ ਤਖਤ ਦੇ। ਉਹਨਾਂ 'ਚ ਜੇ ਕਹਿਣਾ ਹੋਵੇ, ਸਾਡੀ ਗੱਲ ਨੂੰ ਛੱਡੋ ਵੀ ਅਸੀਂ ਕੀ ਕਹਿੰਦੇ, ਜਿਹੜੇ ਉਹਨਾਂ ਦੇ ਸੰਵਿਧਾਨਕ ਅਦਾਰੇ ਆ, ਉਹ ਸਾਰਿਆਂ ਦੀਆਂ ਜਿਹੜੀਆਂ ਰਿਪੋਰਟਾਂ ਹੈਗੀਆਂ, ਉਹ ਜਿਵੇਂ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਪਾਰਲੀਮੈਂਟ ਨੂੰ, ਜਿਹਨੂੰ ਨਿਆਂ ਦਾ ਮੰਦਰ ਕਹਿੰਦੇ ਆ, ਉਹਦੀ ਇੱਕ ਸੰਸਦੀ ਕਮੇਟੀ ਬਣਾਈ ਆ, ਸਾਰੇ ਐਮਪੀਆਂ ਦੇ, ਸਾਰੇ ਵਿਰੋਧੀ ਪਾਰਟੀਆਂ ਦੇ ਐਮਪੀਆਂ ਦੀ ਮਿਲ ਕੇ ਬਣਦੀ ਹੈ, ਜਿਹਦੇ ਵਿੱਚ NDA ਦੇ ਵੱਡੀ ਗਿਣਤੀ 'ਚ। ਉਹਨੇ ਆਪਣੀ ਰਿਪੋਰਟ ਦੇਤੀ ਪਾਰਲੀਮੈਂਟ ਦੇ ਵਿੱਚ ਵੀ ਜਿਹੜੀ MSP ਵਾਲੀ ਗਰੰਟੀ ਕਾਨੂੰਨ ਦੀ ਮੰਗ ਹੈ, ਬਿਲਕੁਲ ਜਾਇਜ਼ ਹੈ ਤੇ ਇਹਦੇ ਨਾਲ ਦੇਸ਼ ਦੇ ਆਰਥਿਕਤਾ ਨੂੰ ਕੋਈ ਨੁਕਸਾਨ ਨਹੀਂ ਹੋਣਾ, ਦੇਸ਼ ਦੀ ਆਰਥਿਕਤਾ ਦਾ ਫਾਇਦਾ ਹੋਣਾ। ਇੱਕ ਤਾਂ ਕਹਿਣ ਦਾ ਭਾਵ ਜਿਹਨੂੰ ਨਿਆਂ ਦਾ ਮੰਦਰ ਕਹਿੰਦੇ, ਉਹਦੀ ਸੰਸਦੀ ਕਮੇਟੀ ਨੇ ਉਹਦੇ ਥੱਲੇ ਇੱਕ ਚੂਲ ਤਾਂ ਕੱਢੀ ਹੈ, ਇੱਕ ਪਾਵਾ ਕੱਢਿਆ। ਦੂਜਾ, ਜਿਹੜੇ supreme court ਨੇ ਜਿਹੜੀ ਕੇਸ ਨੂੰ ਦੇਖ ਰਹੀ ਸੀਗੀ, ਚਲੋ ਅਸੀਂ ਤਾਂ ਗਏ ਵੀ ਨਹੀਂ supreme court ਦੇ ਵਿੱਚ, ਕਿਉਂਕਿ ਵਕੀਲ ਹੈ ਆਪਣਾ ਉਦੇ ਪ੍ਰਤਾਪ ਸਿੰਘ, ਉਹ ਲੈ ਕੇ ਗਏ ਸੀ। ਉਹਦੇ ਵਿੱਚ ਵੀ ਉਹਨਾਂ ਨੇ ਇੱਕ ਬਣਾਤੀ ਸੀ ਅਖੀਰ ਤੇ, ਉਹ ਤੁਹਾਨੂੰ ਪਤਾ ਹੀ ਹੈ ਸਾਰੇ ਪ੍ਰੋਸੈਸ ਦਾ, ਹਾਈ ਪਾਵਰਡ ਕਮੇਟੀ, ਇੱਕ ਨਵਾਬ ਸਿੰਘ ਹੈ ਸਾਬਕਾ ਜੱਜ, ਉਹਦੀ ਅਗਵਾਈ ਦੇ ਵਿੱਚ ਉਸ ਨੇ ਵੀ ਰਿਪੋਰਟ ਦੇ, ਉਹਨੇ ਇਕੱਲੀ MSP ਦੀ ਨਹੀਂ ਹਮਾਇਤ ਕੀਤੀ, ਉਹਨੇ ਬਾਕੀ ਮੰਗਾਂ ਦੇ ਵੀ, ਕਰਜ਼ੇ ਵਾਲੀ ਮੰਗ ਦੇ, ਇੱਕ ਦੋ ਮੰਗਾਂ ਦੀਆਂ ਹੋਰ ਚਾਰ ਪੰਜ ਮੰਗਾਂ ਦੀਆਂ ਜਿਹੜੀ ਮੇਜਰ ਮੰਗਾਂ ਉਹਨੇ ਸਪੋਰਟ ਕਰਤੇ। ਸੋ ਇਸ ਕਰਕੇ ਉਹ ਥੱਲਿਓਂ ਜਿਹੜਾ ਉਹਨਾਂ ਨੇ ਸਾਡੇ ਖਿਲਾਫ ਨਰੇਟਿਵ ਜਾਂ ਸਿਰਜਿਆ ਸੀ ਸਾਰੇ 'ਚ ਵੀ ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਕੋਈ ਇਹਨਾਂ ਦੇ ਮੰਗਾਂ ਜਾਂ ਕੋਈ ਤੰਤ ਹੀ ਨਹੀਂ, ਅਸੀਂ ਤਾਂ ਸਾਰੇ ਕਿਸਾਨਾਂ ਦੇ ਪਹਿਲੇ ਅਸੀਂ ਤਾਂ ਸਾਰੇ ਮਸਲੇ ਹੱਲ ਕਰਤੇ, ਦੁੱਗਣੀ ਆਮਦਨ ਕਰਨ ਦਾ ਸਾਡੀ ਪਲੈਨਿੰਗ ਹੈ। ਤਾਂ ਉਹ ਉਹਨਾਂ ਦਾ ਇੱਕ ਹਿਸਾਬ ਨਾਲ ਨਰੇਟਿਵ ਸਾਰੀ ਦੇਸ਼, punjab 'ਚ ਨਹੀਂ, ਹਰਿਆਣੇ 'ਚ ਨਹੀਂ, ਸਾਰੇ ਦੇਸ਼ 'ਚ ਬਦਲ ਰਿਹਾ। ਜਗਦੀਪ ਧਨਖੜ ਹੈ ਉਪ ਰਾਸ਼ਟਰਪਤੀ, ਉਹਨੂੰ ਕਹਿਣਾ ਪੈ ਗਿਆ ਭਰੀ ਸਭਾ ਦੇ ਵਿੱਚ ਵੀ ਮੈਂ ਸਾਰਾ ਇਹਨਾਂ ਦਾ ਮੰਗ ਪੱਤਰ ਪੜ੍ਹਿਆ, ਤੁਸੀਂ ਕਹਿੰਦੇ ਏਜੰਡਾ ਹੀ ਨਹੀਂ ਕੋਈ ਇਹ। ਉਹ ਸਾਰਾ ਮੰਗ ਪੱਤਰ ਮੈਂ ਪੜ੍ਹਿਆ, ਸਾਰੀਆਂ ਜਾਇਜ਼ ਆ, ਤੁਸੀਂ ਵਾਅਦਾ ਕੀਤਾ ਇਹਨਾਂ ਨਾਲ ਤੇ ਹੁਣ ਤੁਸੀਂ ਲਾਗੂ ਕਿਉਂ ਨਹੀਂ ਕਰ ਰਹੇ? ਇਸ ਕਰਕੇ ਵੀ ਉਹ ਥੱਲਿਓਂ ਭਾਵੇਂ ਉਹ ਐਂ ਤਾਂ ਜਦੋਂ ਪਹਿਲੇ ਦਿੱਲੀ ਅੰਦੋਲਨ ਵੇਲੇ ਵੀ ਐਂ ਕਹਿੰਦੇ ਸੀਗੇ ਵੀ ਯਾਰ ਉਹ ਤਾਂ ਚੁੱਪ ਹੈ, ਉਹਨੇ ਤਾਂ ਕੋਈ ਮੀਟਿੰਗ ਨਹੀਂ ਕਰ ਰਿਹਾ, ਉਹਦਾ ਅਸਰ ਹੀ ਨਹੀਂ ਹੋ ਰਿਹਾ ਕੋਈ। ਤਾਂ ਉਹ ਵੀ ਪਤਾ ਲੱਗਿਆ ਸੀ ਜਦੋਂ 19 ਨਵੰਬਰ ਨੂੰ ਕਹਿੰਦਾ ਸੀਗਾ ਵੀ ਤਿੰਨੇ ਕਾਨੂੰਨ ਰੱਦ, ਮੈਂ ਕਿਸਾਨਾਂ ਨੂੰ ਮਨਾ ਨਹੀਂ ਸਕਿਆ, ਮੈਂ ਇਸ ਗੱਲ ਦੀ ਮਾਫੀ ਚਾਹੁੰਦਾ, ਇਹੋ ਜਿਹਾ। ਸੋ ਇਸ ਕਰਕੇ ਇਸ ਤਾਂ ਇਹ ਕਹਿੰਦੇ ਵੀ ਇਹੋ ਜਿਹਾ ਕੁਛ ਚਾਂ ਜਿਵੇਂ ਜਿਵੇਂ ਇਹ ਮੂਵਮੈਂਟ ਵੱਧ ਰਹੀ ਹੈ ਨਾ, ਦਿਨੋਂ ਦਿਨ ਮੋਰਚਾ ਹਮਾਇਤ ਵੱਧ ਰਹੀ ਹੈ ਦੇਸ਼ ਵਿਦੇਸ਼ ਦੇ ਵਿੱਚ, ਉਹਦਾ ਇਹ ਤੋਂ ਬਿਨਾਂ ਉਹਦਾ ਖਹਿੜਾ ਨਹੀਂ ਛੱਡਣਾ।
ਫੂਲ ਸਾਹਿਬ, ਜਿਹੜਾ ਇਹ ਅੰਦੋਲਨ ਹੈ ਸ਼ਾਂਤਮਈ ਚੱਲ ਰਹੀ ਹੈ, ਪਰ ਜਿਹੜੀ ਕੇਂਦਰ ਸਰਕਾਰ ਹੈ ਲਗਾਤਾਰ ਆਲੇ ਦੁਆਲੇ ਦੇ ਪਿੰਡਾਂ ਵਿੱਚ ਜਿਹੜੀ ਸੈਨਾ ਦੀ ਤਾਇਨਾਤੀ ਕਰ ਰਹੀ ਹੈ ਤੇ punjab ਸਰਕਾਰ ਵੱਲੋਂ ਵੀ ਜਿਹੜੀਆਂ punjab ਪੁਲਿਸ ਦੀਆਂ ਬੱਸਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਈ ਥਾਵੇਂ ਲਾ ਦਿੱਤੀਆਂ ਗਈਆਂ ਨੇ। ਕੀ ਦੇਖਦੇ ਹੋ, ਇੱਕ ਪਾਸੇ ਤਾਂ ਗੱਲਬਾਤ ਦਾ ਕੋਈ ਦੌਰ ਸ਼ੁਰੂ ਨਹੀਂ ਹੋ ਰਿਹਾ ਤੇ ਦੂਸਰੇ ਪਾਸੇ ਆਲੇ ਦੁਆਲੇ ਜਿਹੜੀ ਸੈਨਾ ਜਾਂ ਪੁਲਿਸ ਦੀ ਤਾਇਨਾਤੀ ਕੀਤੀ ਜਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਇੱਕ ਨਾ ਪੰਜਾਬੀ 'ਚ ਕਹਿੰਦੇ ਹੁੰਦੇ, ਜਦੋਂ ਤੂਫਾਨ ਆਉਣਾ ਹੁੰਦਾ ਨਾ, ਉਦੋਂ ਪਹਿਲਾਂ ਹਵਾ ਬਿਲਕੁਲ ਬੰਦ ਹੋ ਜਾਂਦੀ ਹੈ, ਖੜ ਜਾਂਦੀ ਹੈ ਹਵਾ, ਤਾਂ ਉਹ ਜਿਹੜੀ ਸੰਕੇਤ ਹੁੰਦਾ ਵੀ ਉਹਦੇ ਪਿੱਛੇ ਕੋਈ ਨਾ ਕੋਈ ਵੱਡਾ ਤੂਫਾਨ ਹੈ ਉਹਦੇ। ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਨੋਟ ਕਰਦੇ ਹਾਂ, ਇਹਦੇ ਪਿੱਛੇ ਵੀ ਤੂਫਾਨ ਹੈ। ਆਹ ਜਿਹੜੀਆਂ ਸਾਰੇ ਸਾਈਨ ਆ ਰਹੇ ਆ ਵੀ ਉਹ ਹੈਲੀਪੈਡ ਬਣਾ ਰਹੇ ਨੇ, ਉਹ ਜਿਹੜੇ ਕੱਚੇ ਰਸਤੇ ਵੀ ਹੈਗੇ ਆ, ਉਹ ਵੀ ਬੰਦ ਕਰ ਰਹੇ ਨੇ ਵੀ ਵੱਡੀ ਗਿਣਤੀ ਨਾ ਆ ਜੇ ਇੱਥੇ, ਉਹ ਹੋਰ ਆਪਣੀਆਂ ਫੋਰਸਾਂ ਲਾ ਰਹੇ ਆ, ਜਿਵੇਂ ਤੁਸੀਂ ਕਹਿੰਦੇ ਪੰਜਾਬ ਪੁਲਿਸ ਵੀ ਲਾ ਰਹੇ, ਇਹ ਸਾਰੇ ਸਾਈਨ ਹੀ ਆ ਉਹਦੇ ਵੱਡੇ ਤੂਫਾਨ ਦੇ। ਇਸ ਕਰਕੇ ਵੀ ਉਹ ਪਰ ਇੱਕ ਗੱਲ ਇਹ ਹੈਗਾ ਵੀ ਜਿੰਨਾ ਲੇਟ ਕਰ ਰਹੇ ਆ, dallewal ਸਾਹਿਬ ਦੀ ਜਿਹੜੀ ਹਾਲਤ ਹੈ ਉਹ ਦਿਨੋਂ ਦਿਨ ਸੁਬਾਹ ਨਾਲੋਂ ਸ਼ਾਮ ਨੂੰ, ਸ਼ਾਮ ਨਾਲੋਂ ਅਗਲੇ ਦਿਨ ਦੀ ਸੁਬਾਹ ਨੂੰ ਉਹ ਕ੍ਰਿਟੀਕਲ ਹੋ ਰਹੀ ਹੈ। ਆਹ ਡਾਕਟਰਾਂ ਦੀ ਰਿਪੋਰਟ ਹੁਣ ਤੁਸੀਂ ਸ਼ਾਇਦ ਵਿੱਚ ਖੜੇ ਹੋਵੋਗੇ, ਉਹ ਡਾਕਟਰਾਂ ਨੇ ਜਿਹੜੀ ਦਿੱਤੀ ਹੈ ਵੀ ਉਹਦਾ ਮਲਟੀ ਆਰਗਨ ਫੇਲਰ ਵਾਲੀ ਹਾਲਤ ਬਣ ਰਹੀ ਹੈ। ਮਤਲਬ ਕਹਿਣ ਦਾ ਭਾਵ ਜਿਹਦੇ ਨਾਲ ਫਿਰ ਉਹ ਇੱਕ ਨਹੀਂ ਸਾਰੇ ਆਰਗਨ ਇੱਕਦਮ ਖੜੇ। ਹੁਣ ਤਾਂ ਕਿਡਨੀ ਖੜੀ ਹੈ, ਕਿਡਨੀ ਡੈਮੇਜ ਹੋ ਰਹੀ ਹੈ, ਕ੍ਰੀਏਟੀਨਾਈਨ ਵੱਧ ਗਿਆ ਉਹਦਾ, ਜਿਹਦੇ ਨਾਲ ਉਹਦਾ ਜਿਹੜੀ ਫੈਟ ਹੈ ਉਹ ਸਾਰੀ ਖਤਮ ਹੋ ਗਈ। ਫੈਟ ਤੋਂ ਬਾਅਦ ਪ੍ਰੋਟੀਨ ਖਤਮ ਹੋਣਾ ਹੁੰਦਾ, ਹੱਡੀਆਂ ਨੇ ਖਤਮ ਹੋਣਾ ਹੁੰਦਾ, ਉੱਥੇ ਸਟੇਜ ਜਾ ਵੜੀ। ਇਸ ਕਰਕੇ ਵੀ ਉਹ ਤਾਂ ਹਾਲਤ ਤਾਂ ਕਿਸੇ ਵੇਲੇ ਵੀ ਉਹ ਜਿਹੜਾ ਮਲਟੀ ਆਰਗਨ ਫੇਲਰ ਕਰਕੇ ਕੋਈ ਜਿਹੜਾ ਅਟੈਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਟੈਕ ਆ ਕੇ ਉਹਦੀ ਜਾਨ ਜਾ। ਜੇ ਇਹ ਜਿਹੀ ਗੱਲ ਹੋ ਗਈ, ਜੇ ਇਹਨਾਂ ਨੇ ਨਾ ਸਰਕਾਰ ਨੇ ਹੁਣ ਉਹਦਾ ਤਾਂ ਉਹਨਾਂ ਨੇ ਤਾਂ ਐਲਾਨ ਕਰਤਾ ਵੀ ਜਦ ਮੰਗਾਂ ਸਰਕਾਰ ਮੰਨੇ, ਖਾਸ ਕਰਕੇ ਜਿਹੜੀ ਮੇਨ ਮੰਗ ਹੈ MSP ਵਾਲੀ ਹੈ, ਸਵਾਮੀਨਾਥਨ ਵਾਲੀ ਹੈਗੀ ਹੈ, ਕਰਜ਼ੇ ਮਾਫੀ ਵਾਲੀ ਹੈਗੀ ਹੈ, ਉਹਦਾ ਐਲਾਨ ਕਰੇ ਜਿਵੇਂ ਪਹਿਲੇ ਕਾਨੂੰਨਾਂ ਦਾ ਐਲਾਨ ਕੀਤਾ ਸੀਗਾ, ਫਿਰ ਉਹ ਵਰਤ ਬਾਰੇ ਕੋਈ ਸੋਚਿਆ ਵੀ ਜਾ ਸਕਦਾ, ਵਰਤ ਖਤਮ ਕਰ। ਜੇ ਨਹੀਂ ਤਾਂ ਫਿਰ ਹੈਗਾ ਵੀ ਅਸੀਂ ਕੋਈ ਹੈਲਪ ਦਵਾਈ ਨਹੀਂ ਲਵਾਂਗੇ, ਕੋਈ ਅਸੀਂ ਸਰਕਾਰ ਉਹ ਤੋਂ ਹਸਪਤਾਲ ਦੀ ਮਦਦ ਨਹੀਂ ਲਵਾਂਗੇ, ਕੋਈ ਡਾਇਲਸਿਸ ਨਹੀਂ ਕਰਾਵਾਂਗੇ। ਹੁਣ ਉਹਦੀ ਡਾਇਲਸਿਸ ਦੇ ਸਟੇਜ 'ਤੇ ਪਹੁੰਚੀ ਹੋਈ ਆ ਵੀ ਜੇ ਉਹਦਾ ਸਫਾਈ, ਡਾਇਲਸਿਸ ਤਾਂ ਸਮਝਦੇ ਹੋ ਤੁਸੀਂ ਵੀ ਸਾਰਾ ਉਹ ਗੁਰਦੇ ਵਗੈਰਾ ਸਾਫ਼ ਕਰਨੇ ਪੈਂਦੇ, ਵੀ ਜੇ ਉਹ ਨਾ ਕੀਤੇ ਤਾਂ ਉਹ ਕਿਸੇ ਵੇਲੇ ਵੀ ਉਹਨੂੰ ਜਾਨ ਜਾ ਸਕਦੀ ਹੈ।
ਜੇਕਰ ਸਰਕਾਰਾਂ ਵੱਲੋਂ ਕੋਈ ਧੱਕੇਸ਼ਾਹੀ ਕੀਤੀ ਜਾਂਦੀ ਹੈ ਤਾਂ ਤੁਸੀਂ ਕੀ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚੋਂ?
ਟੱਕਰਾ ਘੱਟੋ ਘੱਟ ਰਾਤ ਨੂੰ ਤੁਸੀਂ ਆਇਓ, ਜਿਹੜੇ ਵਲੰਟੀਅਰ ਨੌਜਵਾਨ ਤੇਰੇ ਵਰਗੇ ਆ ਪੂਰੇ ਡਟੇ ਫਟੇ, ਉਹਨਾਂ ਦੇ ਘੱਟੋ ਘੱਟ 1400-1500 ਵਲੰਟੀਅਰ ਰਾਤ ਨੂੰ ਹੁੰਦਾ, ਸਾਰੇ ਫਿਰ ਸਾਰੀ ਰਾਤ ਨਹੀਂ ਟਿਕਦਾ, ਤੁਰਿਆ ਫਿਰਦਾ ਉਹ, ਧੂਈ ਤੇ ਖੜ ਗਿਆ ਫਿਰ ਗਾਂਹ ਤੁਰ ਪਿਆ। ਸਿੱਧੀ ਗੱਲ ਹੈ ਵੀ ਜੇ ਉਹਨਾਂ ਨੂੰ ਜ਼ਬਰਦਸਤੀ ਕੀਤੀ ਉਹ ਜਿਹੜਾ ਉਹਦੇ ਨਾਲ ਟੱਕਰਾ ਹੋਊਗਾ। ਤੇ ਜਿਹੜਾ ਕਹਿੰਦੇ ਆ ਨਾ ਅਸੀਂ ਇੱਕ ਜਾਨ ਬਚਾਉਣੀ ਹੈ, ਤੇ ਇੱਥੇ ਕਿੰਨੀਆਂ ਜਾਨਾਂ ਜਾ ਕੇ ਤਾਂ ਬੇਸ਼ੱਕ ਦੀ ਚੱਕ ਲੈਣ। ਆਪਾਂ ਇਹ ਨਹੀਂ ਕਹਿੰਦੇ ਵੀ ਸਰਕਾਰ ਜਿੱਡੇ ਉਹਦੇ ਕੋਲੇ ਫੋਰਸਾਂ ਹੈਗੀਆਂ ਨੇ, ਜਿੱਡੇ ਉਹਦੇ ਕੋਲੇ ਪੈਰਾਮਿਲਟਰੀ ਫੋਰਸਾਂ ਨੇ, ਹੋਰ ਸਾਧਨ ਹੈ, ਇੱਥੇ ਖਾਲੀ ਹੱਥ ਲੜਨ ਵਾਲੇ ਹੈ, ਡੰਡੇ ਆ ਸਾਡੇ ਕੋਲੇ ਤਾਂ। ਸੋ ਇਸ ਕਰਕੇ ਪਰ ਭਾਵੇਂ ਡੰਡੇ ਹੀ ਆ, ਖਾਲੀ ਹੱਥ ਵੀ ਹੈਗੇ, ਜਜ਼ਬਾ ਹੈਗਾ ਉਹਨਾਂ ਦਾ, ਉਹ ਭਿੜਨਗੇ, ਭਿੜਨ ਚੋਂ ਖੂਨ ਖਰਾਬਾ ਹੋਊਗਾ, ਜਿਹਦੀ ਜ਼ਿੰਮੇਵਾਰ ਸਿੱਧੀ ਗੱਲ ਹੈ ਸੈਂਟਰ ਸਰਕਾਰ ਹੋਊਗੀ।
ਅੱਜ ਜਿਹੜੀ ਸਰਵਣ ਸਿੰਘ ਪੰਧੇਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਮੀਟਿੰਗ ਹੋਈ ਹੈ, ਉਹ ਮੀਟਿੰਗ ਦੇ ਕੀ ਸਿੱਟਾ ਨਿਕਲਦਾ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਰਾਜਨੀਤਿਕ ਜਿਹੜਾ ਮੋਰਚਾ ਉਹ ਇਕੱਠੇ ਹੋ ਕੇ ਕਿਸਾਨਾਂ ਦੀਆਂ ਮੰਗਾਂ ਲਈ ਲੜਾਈ ਲੜਨਗੇ?
ਦੇਖੋ ਜੋ ਮੀਟਿੰਗ ਹੋਈ ਆ, ਮੀਟਿੰਗ ਤੋਂ ਬਾਅਦ ਉਹਨਾਂ ਨੇ ਬਾਹਰ ਆ ਕੇ ਮੀਡੀਆ ਖੜਾ ਸੀਗਾ, ਮੀਡੀਆ ਵਾਲਿਆਂ ਨੂੰ ਦੱਸਿਆ, ਉਹਨਾਂ ਨੇ ਇਹੀ ਕਿਹਾ ਮੈਂ ਸਰਵਣ ਸਿੰਘ ਬਧੇਰ ਦੀ ਸੁਣੀ ਹੈ ਬਾਹਰ ਜਿਹੜਾ ਉਹਨਾਂ ਨੇ ਐਡਰੈਸ ਕੀਤਾ ਮੀਡੀਆ ਨੂੰ ਵੀ ਸਾਡੀ ਗੱਲਬਾਤ ਹੋਈ ਹੈ ਲੰਬੀ ਚੌੜੀ 2-3 ਘੰਟੇ, ਉਹ ਅਸੀਂ ਆ ਕੇ ਦੋਨੇ ਫੋਰਮਾਂ ਦੇ ਵਿੱਚ ਉਹਦੀ ਕਰਾਂਗੇ, ਉਹਦੀ ਸਮੀਖਿਆ ਕਰਾਂਗੇ। ਉਦੋਂ ਬਾਅਦ ਫਿਰ ਵੀ ਉਹਦੇ ਵਿੱਚ ਕੋਈ ਹੈਗੀ ਆ ਗੁੰਜਾਇਸ਼ ਏਕਤਾ ਵਾਲੀ, ਸਾਂਝੇ ਘੋਲ ਵਾਲੀ ਕਿ ਹੈ ਨਹੀਂ, ਬਾਅਦ ਚ ਦੱਸਾਂਗੇ। ਇਸ ਕਰਕੇ ਹਜੇ ਉਹ ਇੰਨੀ ਕਹਿ ਸਕਦੇ ਆ ਵੀ 3-4 ਘੰਟੇ ਮੀਟਿੰਗ ਚੱਲੀ ਤੇ ਉਹ ਮੀਟਿੰਗ 'ਚ ਕੀ ਉਹਦਾ ਹੈਗੀ ਆ, ਪੋਜ਼ਿਟਿਵ ਹੈ, ਨੈਗੇਟਿਵ ਹੈ, ਜਾਂ ਉਹ ਕੋਈ ਏਕਤਾ ਵੱਲ ਨੂੰ ਗੱਲ ਹੈਗੀ ਆ, ਸਾਂਝੇ ਘੋਲ ਵੱਲ ਨੂੰ ਨਹੀਂ ਹੈਗੀ, ਉਹ ਅਜੇ ਭਵਿੱਖ ਦੇ ਗਰਭ 'ਚ ਹੈ ਜੀ।
ਤੇ khanauri border ਤੇ ਸਾਡੇ ਨਾਲ ਸੁਰਜੀਤ ਸਿੰਘ ਫੂਲ ਮੌਜੂਦ ਸਨ। ਉਹਨਾਂ ਨੇ ਅੱਗੇ ਜਿਹੜੇ kisan andolan ਦੀ ਕੀ ਰੂਪਰੇਖਾ ਹੋਵੇਗੀ ਉਹਦੇ ਬਾਰੇ ਦੱਸਿਆ ਤੇ ਸਾਡੇ ਨਾਲ ਜੁੜੇ ਰਹਿਣ ਦੇ ਲਈ the mic report ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨ।